ਸਰਫਾ ਕਰਕੇ ਸੁੱਤੀ, ਆਟਾ ਖਾ ਗਈ ਕੁੱਤੀ। ਇਹ ਗੱਲ ਅੱਜ ਉਹਨਾਂ ਬੰਦਿਆਂ ਲਈ ਇਹ ਢੁਕਦੀ ਹੈ ਜਿਹੜੇ ਪੁਰਤਗਾਲ ਦੇ ਵਿੱਚ ਜਿਨ੍ਹਾਂ ਨੂੰ ਕੰਟਰੀ ਆਊਟ ਮਿਲ ਗਿਆ। ਇਹ ਸਾਰਿਆਂ ਨੂੰ ਨਹੀਂ ਮਿਲਿਆ। ਇਹ ਜਿਹੜੇ ਇਲੀਗਲ ਡਾਕੂਮੈਂਟ ਜਾਂ ਫੇਕ ਡਾਕੂਮੈਂਟ ਜਾਂ ਇਲੀਗਲ ਐਂਟਰੀ ਵਾਲੇ ਸੀ, ਉਹਨਾਂ ਨੂੰ ਮਿਲਿਆ। ਅੱਜ ਆਪਾਂ ਇਸ ਟੌਪਿਕ ਤੇ ਪੂਰੀ ਗੱਲ ਕਰਾਂਗੇ, ਕਿਉਂਕਿ ਬਾਰ-ਬਾਰ ਸਾਨੂੰ ਸਵਾਲ ਆ ਰਹੇ ਸੀ ਕਿ ਡਿਪੋਰਟ ਕਿਹਨੂੰ ਕੀਤਾ ਜਾ ਰਿਹਾ, ਕੰਟਰੀ ਆਊਟ ਕਿਹਨਾਂ ਨੂੰ ਮਿਲ ਰਿਹਾ।
Purchase your tracks today.
ਬਾਰ-ਬਾਰ ਉਹਨਾਂ ਦੇ ਸਵਾਲ ਆਉਣ ਦੇ ਤੇ ਮੈਂ ਅੱਜ ਉਸ ਤੇ ਵੀਡੀਓ ਬਣਾ ਰਿਹਾ। ਉਹ ਵੀਡੀਓ ਸਾਰੇ ਤੱਕ ਪਹੁੰਚਾ ਦਿਓ, ਜਿਹੜਾ ਨੂੰ ਕਹਿੰਦੇ ਨੇ ਲਿਟਲ ਨੌਲੇਜ ਆਲਵੇਜ਼ ਡੇਂਜਰ, ਜਿਨ੍ਹਾਂ ਨੂੰ ਥੋੜੀ ਇਨਫੋਰਮੇਸ਼ਨ ਆ ਪਰ ਉਹਨੂੰ ਕੁਝ ਹੋਰ ਬਣਾ ਕੇ ਕਰ ਰਹੇ ਆ, ਤੇ ਇਹ ਤੋਂ ਬਚਿਆ ਕਿਵੇਂ ਜਾ ਸਕਦਾ, ਮੈਂ ਉਹਦਾ ਵੀ ਸੋਲੂਸ਼ਨ ਦੱਸੂਗਾ। ਕਿਵੇਂ ਪੁਰਤਗਾਲ ਜਾਇਆ ਜਾ ਸਕਦਾ, ਉਹਦਾ ਵੀ ਸੋਲੂਸ਼ਨ ਦੱਸੂਗਾ। ਮੈਂ Preet Sekhon ਸੈਵਨ ਸੀ ਇਮੀਗ੍ਰੇਸ਼ਨ ਤੋਂ। ਅੱਜ ਆਪਾਂ ਇਸ ਤੇ ਪੂਰੀ ਡਿਟੇਲ 'ਚ ਗੱਲ ਕਰਾਂਗੇ ਕਿ ਪੁਰਤਗਾਲ ਦੇ ਵਿੱਚ ਇਹ ਹੋ ਕੀ ਰਿਹਾ, ਕਿਹਨੂੰ ਕੰਟਰੀ ਆਊਟ ਮਿਲ ਰਿਹਾ ਤੇ ਕਿਹਨਾਂ ਨੂੰ ਨਹੀਂ ਮਿਲ ਰਿਹਾ ਤੇ ਕਿਉਂ ਨਹੀਂ ਮਿਲ ਰਿਹਾ। ਜਿਹੜੇ ਤਾਂ ਆਲਰੇਡੀ ਆਰਟੀਕਲ ਅਠਾਸੀ ਉਨਾਨਵੇਂ ਜਿਨ੍ਹਾਂ ਨੇ ਪੇਪਰ ਲੋਕ ਕਰਾ ਲਏ ਸੀ, ਉੱਥੇ ਹੀ ਬੈਠੇ ਸੀ, ਚਾਹੇ ਭਾਂਡੇ ਮਾਂਜਣ ਦਾ ਕੰਮ ਕਰਦੇ ਸੀ, ਚਾਹੇ ਥੋੜਾ ਬਹੁਤਾ ਕੋਈ ਵੀ ਕੰਮ ਸੱਤ ਸੌ, ਅੱਠ ਸੌ ਯੂਰੋ, ਨੌ ਸੌ ਯੂਰੋ ਤੇ ਕੰਮ ਕਰੀ ਜਾਂਦੇ ਸੀ। ਉਹਨਾਂ ਨੂੰ ਵੱਧ ਲਾਲਚ ਨਹੀਂ ਸੀ। ਉਹ ਕਹਿੰਦੇ ਵੀ ਜੋ ਵੀ ਹੈਗਾ ਇੱਥੇ ਬੈਠੇ ਆ, ਇਸ ਕੰਟਰੀ ਦੇ ਵਿੱਚ ਹੀ ਬੈਠੇ ਆ।
Purchase your tracks today.
ਉੱਥੇ ਉਹ ਪੇਪਰ ਆਪਣੇ ਟੈਕਸ ਭਰੀ ਗਏ, ਉਹਨਾਂ ਦੀ T R C ਉਹਨਾਂ ਨੂੰ ਮਿਲੀ ਜਾਵੀਂ ਆ ਤੇ ਅੱਗੋਂ ਰੀਨਿਊ ਵੀ ਹੋਈਆਂ। ਪਰ ਜਿਹੜੇ ਉੱਥੇ ਆਰਟੀਕਲ ਅਠਾਸੀ ਉਨਾਨਵੇਂ ਦੇ ਵਿੱਚ ਪੇਪਰ ਲੋਕ ਕਰਾ ਕੇ ਜਾਂ ਤਾਂ ਕਿਤੇ ਬਾਹਰ ਕੰਮ ਕਰੀ ਜਾਂਦੇ ਸੀ ਜਾਂ ਆਊਟ ਆਫ ਕੰਟਰੀ ਕੰਮ ਕਰੀ ਜਾਂਦੇ ਸੀ, ਉਹਨਾਂ ਨੂੰ ਪ੍ਰੋਬਲਮ ਆਈ। ਕਿਉਂ? ਜਿਹੜੀ ਕੰਟਰੀ ਦੇ ਵਿੱਚ ਜਾ ਕੇ ਜਿਹੜੀ ਕੰਪਨੀ ਦੇ ਆਪਾਂ ਪੰਜਾਹ ਤੋਂ ਸੱਠ ਬੰਦਾ ਜਿੱਥੇ ਕੰਮ ਕਰਦਾ, ਉੱਥੇ ਹਜ਼ਾਰ ਹਜ਼ਾਰ ਬੰਦੇ ਦੇ ਪੇਪਰ ਭਰਤੇ। ਜਦੋਂ ਉਹ T R C ਆਪਣੇ ਰੀਨਿਊ ਕਰਾਉਣ ਲਈ ਪਹੁੰਚੇ, ਉਹਨਾਂ ਨੇ ਕਿਹਾ ਇਹ ਟੈਕਸ ਕਿੱਥੋਂ ਭਰ ਰਹੇ ਸੀ? ਉਹਨਾਂ ਨੇ ਕੰਪਨੀਆਂ ਨੂੰ ਵੈਰੀਫਾਈ ਕੀਤਾ, ਕੰਪਨੀ ਵਿੱਚ ਜਗ੍ਹਾ ਪੰਜਾਹ ਬੰਦਿਆਂ ਦੀ ਤੇ ਹਜ਼ਾਰ ਬੰਦੇ ਦਾ ਪੇਪਰ ਉੱਥੇ ਭਰਿਆ ਹੋਇਆ। ਤੇ ਫਿਰ ਉਹਨਾਂ ਨੇ ਦੇਖਿਆ ਇਹ ਤਾਂ ਫੇਕ ਡਾਕੂਮੈਂਟ ਲਾ ਰਹੇ ਆ, ਫੇਕ ਟੈਕਸ ਭਰ ਰਹੇ ਆ, ਇਲੀਗਲ ਹੋ ਗਏ। ਇਲੀਗਲ ਜਿਹੜੇ ਉਹਨਾਂ ਨੇ ਐਂਟਰੀਆਂ ਲਈਆਂ ਸੀ, ਕਈਆਂ ਦੀ ਐਸ I S mark ਹੋਈ ਹੋਈ ਸੀ, ਸ਼ੈਨਗਨ ਇਨਫੋਰਮੇਸ਼ਨ ਸਿਸਟਮ ਕੋਲੇ ਗਿਆ ਹੋਇਆ ਸੀ, ਜਿਨ੍ਹਾਂ ਨੇ ਡੰਕੀਆਂ ਲਾ ਕੇ ਗਏ ਹੋਏ ਸੀ, ਉਹਨਾਂ ਨੂੰ ਇਹ ਡਿਪੋਰਟ ਕੀਤਾ ਜਾਂਦਾ, ਕੰਟਰੀ ਆਊਟ ਦਾ ਉਹਨਾਂ ਨੂੰ ਦਿੱਤਾ ਜਾਂਦਾ। ਇੱਕ ਦੂਜੇ ਜਿਹੜੇ ਆਲਰੇਡੀ German, France ਵਿੱਚ ਕੰਮ ਕਰ ਰਹੇ ਸੀ, ਆਪਣੇ ਕਿਸੇ ਭਾਈਬੰਦੀ ਨੂੰ ਫੋਨ ਕਰਕੇ ਕਹਿੰਦੇ ਜੀ ਸਾਡੇ ਪੇਪਰ ਲੋਕ ਕਰਾ ਦਿਓ।
Purchase your tracks today.
ਉਹ ਉੱਥੇ ਪੈਸੇ ਲੈ ਕੇ ਉਹਨਾਂ ਦੇ ਪੇਪਰ ਲੋਕ ਕਰਾਤੇ। ਜਦੋਂ ਪੇਪਰ ਲੋਕ ਹੋ ਗਏ, ਉਸ ਤੋਂ ਬਾਅਦ ਵੇਟ ਕਰੀ ਗਏ ਆਪਣੇ ਬਾਇਓਮੈਟ੍ਰਿਕ ਦੀ। ਜਦੋਂ ਬਾਇਓਮੈਟ੍ਰਿਕ ਦਾ ਟਾਈਮ ਨੇੜੇ ਆਇਆ, ਫਿਰ ਉਹਨਾਂ ਨੇ ਪਿਛਲੇ ਛੇ ਸੱਤ ਟੈਕਸ ਇਕੱਠੇ ਭਰਤੇ। ਜਦੋਂ ਉੱਥੋਂ ਦੀ ਐਮਆਈ ਨੇ ਰਿਕਾਰਡ ਕੱਢਿਆ ਤਾਂ ਦੇਖਿਆ ਇੱਕਦਮ ਟੈਕਸ ਕਿੱਦਾਂ ਭਰੇ ਗਏ, ਕਿਹੜੀ ਕੰਪਨੀ 'ਚ ਭਰੇ ਗਏ, ਕਿਹੜੇ ਪੇਪਰ ਲਏ ਸੀ, ਇਹਦਾ ਰਿਕਾਰਡ ਕੀ ਆ। ਜਦੋਂ ਉਹਨਾਂ ਰਿਕਾਰਡ ਕੱਢਿਆ, ਉਹਦੇ ਵਿੱਚ ਵੀ ਉਹਦੇ ਫੇਕ ਡਾਕੂਮੈਂਟ, ਇੱਕ ਤਰੀਕੇ ਦਾ ਫੇਕ ਟੈਕਸ ਇਕੱਠੇ ਭਰਨੇ, ਬੰਦੇ ਨੇ ਟਾਈਮ ਟੂ ਟਾਈਮ ਕਿਉਂ ਨਹੀਂ ਭਰਿਆ, ਜੇ ਨਹੀਂ ਭਰਿਆ ਗਿਆ ਤਾਂ ਉਹਦਾ ਜਵਾਬ ਕਿਉਂ ਨਹੀਂ ਦਿੱਤਾ ਉਹਨੇ।
ਉਹ ਚੀਜ਼ਾਂ ਨੂੰ ਉਹਨਾਂ ਨੇ ਵੈਰੀਫਾਈ ਕੀਤਾ ਤਾਂ ਉਹਨਾਂ ਨੇ ਉਹਨਾਂ ਨੂੰ ਕੰਟਰੀ ਆਊਟ ਦਿੱਤਾ। ਹੁਣ ਆਪਾਂ ਨੂੰ ਇਹ ਸਮਝ ਆ ਗਿਆ ਕੰਟਰੀ ਆਊਟ ਕਿਹਨਾਂ ਨੂੰ ਮਿਲਿਆ। ਜਿਹੜੇ ਆਲਰੇਡੀ ਉੱਥੇ ਵਧੀਆ ਬੈਠੇ ਸੀ, ਕੰਮ ਕਰੀ ਜਾਂਦੇ ਸੀ, ਕਹਿੰਦੇ ਸੀ ਥੋੜੇ ਜਿਹੇ ਖੁਸ਼ ਆ, ਸਾਨੂੰ ਇੱਥੋਂ ਦੇ ਪੇਪਰ ਚਾਹੀਦੇ ਆ, ਕੱਲ ਨੂੰ ਅਸੀਂ ਨੈਸ਼ਨੈਲਿਟੀ ਇੱਥੇ ਹੀ ਲੈਣੀ ਆ, ਫੈਮਿਲੀ ਨੂੰ ਇੱਥੇ ਬੁਲਾਉਣਾ। ਉਹ ਬੱਚੇ ਉੱਥੇ ਕੈਂਡੀਡੇਟ ਉਹ ਆਪਣੇ ਕੰਮ ਕਰੀ ਜਾਂਦੇ ਸੀ, ਆਪਣੀ ਲਾਈਫ ਨੂੰ ਵਧੀਆ ਬਣਾਈ ਜਾਂਦੇ ਸੀ, ਉਹਨਾਂ ਨੂੰ ਕੰਟਰੀ ਆਊਟ ਨਹੀਂ ਮਿਲਿਆ। ਜਿਨ੍ਹਾਂ ਨੇ ਲਾਲਚ ਕੀਤਾ ਤੇ ਜਿਨ੍ਹਾਂ ਨੇ ਬਾਹਰ ਬੈਠੇ ਕਿਸੇ ਤੇ ਭਰੋਸਾ ਕੀਤਾ, ਦੋਨੇ ਹੀ ਮਰੇ ਨੇ। ਫੇਕ ਡਾਕੂਮੈਂਟ, ਇਲੀਗਲ ਐਂਟਰੀ ਤੇ ਜਿਨ੍ਹਾਂ ਨੇ ਇਕੱਠਾ ਟੈਕਸ ਭਰਿਆ ਉਹ। ਸੋ ਪਹਿਲਾਂ ਹੀ ਆਪਾਂ ਸਹੀ ਹੋਈਏ ਨਾ, ਫਿਰ ਸਾਰਾ ਕੁਝ ਸਹੀ ਹੁੰਦਾ। ਕੋਈ ਪ੍ਰੋਵੀਜ਼ਨ ਹੁਣ ਅਠਾਸੀ ਨੜਿੰਨਵੇਂ ਬੰਦ ਹੋ ਗਿਆ, ਲੋਕੀ ਉਹੀ ਕੰਮ ਹੁਣ ਸਪੇਨ 'ਚ ਕਰ ਰਹੇ ਆ। ਕੱਲ ਨੂੰ ਜਦੋਂ ਸਪੇਨ ਦੇ ਵਿੱਚ ਸੇਮ ਪ੍ਰੋਬਲਮ ਆਉਣੀ ਆ, ਫਿਰ ਤੁਹਾਨੂੰ ਇਹ ਚੀਜ਼ ਫਿਰ ਤੁਹਾਨੂੰ ਜਿਹੜੇ ਕੰਡੇ ਆ ਆਪ ਚੁੱਕਣੇ ਪੈਣੇ ਆ। ਇਹ ਹੋਣਾ, ਹਰ ਕੰਟਰੀ ਨੇ ਤੁਹਾਡਾ ਟੈਕਸ ਲਈ ਜਾਣਾ। ਜਦੋਂ ਉਹਨਾਂ ਨੇ T R C ਦੇਣੀ ਹੈ, ਰੈਜ਼ੀਡੈਂਸੀ ਦੇਣੀ ਹੈ, ਉਹਨਾਂ ਨੇ ਵੈਰੀਫਾਈ ਕਰਨਾ। ਜਾਂ ਜਦੋਂ ਤੁਹਾਡੀ T R C renew ਕਰਨੀ ਹੈ ਕਿ ਜਦੋਂ ਉਹ ਉੱਥੇ ਰਿਹਾ, ਕੋਈ ਉਹਦਾ ਇਲੀਗਲ ਕ੍ਰਾਈਮ ਤਾਂ ਨਹੀਂ ਕੀਤਾ ਉਹਨੇ, ਕੋਈ ਕ੍ਰਾਈਮ ਦੇ ਵਿੱਚ ਆ ਗਿਆ, ਟੈਕਸ ਗਲਤ ਭਰਿਆ ਜਾਂ ਕਿਸੇ ਨੂੰ ਕੋਈ ਐਕਸੀਡੈਂਟ ਆ ਜਾਂ ਕੁਝ ਵੀ ਆਪਾਂ ਕਹਿ ਦਈਏ, ਉਹਨਾਂ ਨੇ ਵੈਰੀਫਾਈ ਕਰਨਾ ਹੁੰਦਾ। ਜੇ ਉਹਦੇ ਵਿੱਚ ਉਹਦਾ ਉੱਥੇ ਕੋਈ ਰਿਕਾਰਡ ਨਿਕਲਿਆ ਹੁੰਦਾ, ਉਹਦੀ T R C ਅੱਗੇ ਰਿਨਿਊ ਨਹੀਂ ਹੁੰਦੀ। ਸੋ ਇਹਨਾਂ ਚੀਜ਼ਾਂ ਨੂੰ ਬਹੁਤ ਧਿਆਨ ਦੇਣ ਦੀ ਲੋੜ ਆ। ਹਾਂ, ਬਚਿਆ ਕਿਵੇਂ ਜਾ ਸਕਦਾ? ਜਿਹੜੇ ਆਲਰੇਡੀ ਬੱਚੇ, ਜਿਹੜੇ ਕੈਂਡੀਡੇਟ ਉੱਥੇ ਹੈਗੇ ਨੇ, ਉਹਨਾਂ ਲਈ ਇਹ ਸਭ ਤੋਂ ਵਧੀਆ ਗੱਲ ਹੈ ਕਿ ਬਚਣਾ ਕੀ ਹੈ। ਸਭ ਤੋਂ ਪਹਿਲਾਂ ਆਪਣਾ ਕੋਈ ਵਧੀਆ ਲਾਇਰ ਕਰੋ, ਕੋਈ ਦੇਸੀ ਬੰਦਾ ਨਾ ਕਰਿਓ। ਮੇਰੀ ਸਲਾਹ ਹੈ ਕਿਸੇ ਪੁਰਤਗੀਸ਼ੀ ਲਾਇਰ ਕੋਲੇ ਜਾਇਓ ਜਿਹੜਾ ਤੁਹਾਡਾ ਇਸ ਚੀਜ਼ ਤੋਂ ਬਚਾ ਸਕਦਾ। ਉਹ ਕਹਿ ਸਕਦਾ ਜੀ ਇਹ ਬਿਮਾਰ ਸੀ ਜਾਂ ਕੋਈ ਵੀ ਆਪਣਾ ਐਕਸਕਿਊਜ਼ ਬਣਾ ਕੇ ਤੁਹਾਡਾ ਕੇਸ ਲੜ ਕੇ ਤੁਹਾਨੂੰ ਕੰਟਰੀ ਆਊਟ ਦਾ ਮਿਲ ਕੇ, ਮਤਲਬ ਇਹ ਨਹੀਂ ਹੈ ਤੁਹਾਨੂੰ ਕੰਟਰੀ ਚੋਂ ਬਾਹਰ ਕੱਢਤਾ, ਤੁਹਾਨੂੰ ਕੰਟਰੀ ਆਊਟ ਦਾ ਇੱਕ ਤੁਹਾਨੂੰ ਨੋਟਿਸ ਮਿਲਿਆ, ਤੁਸੀਂ ਆਪਣਾ ਲਾਇਰ ਕਰਕੇ ਉੱਥੇ ਅਪੀਲ ਪਾ ਸਕਦੇ ਹੋ। ਠੀਕ ਹੈ, ਇੱਕ ਤਾਂ ਇਹ ਵਧੀਆ ਆਪਸ਼ਨ ਹੈ। ਦੂਜਾ, ਜਿਹੜਾ ਕੋਈ ਇੰਡੀਆ ਤੋਂ ਜਾਣਾ ਚਾਹੁੰਦਾ, ਉਹ ਇਹਨਾਂ ਚੀਜ਼ਾਂ 'ਚ ਨਹੀਂ ਫਸਣਾ ਚਾਹੁੰਦਾ, ਉਹ ਡੀ ਵਨ ਕੈਟਾਗਰੀ ਦਾ ਵੀਜ਼ਾ ਅਪਲਾਈ ਕਰੇ। ਆਰਟੀਕਲ ਉਣੰਜਾ L E I category ਹੈ ਜਿਹਦੇ ਵਿੱਚ ਤੁਸੀਂ ਇੰਡੀਆ ਤੋਂ ਆਪਣਾ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ, ਉੱਥੇ ਲੀਗਲ ਜਾ ਸਕਦੇ ਹੋ। ਐਮਾ ਤੁਹਾਨੂੰ ਜਿਹੜੀ ਹੈਗੀ ਹੈ ਚਾਰ ਤੋਂ ਪੰਜ ਮਹੀਨਿਆਂ ਦੇ ਵਿੱਚ ਮੈਕਸਿਮਮ ਤੁਹਾਨੂੰ ਉੱਥੇ ਕਾਰਡ ਦਾ ਦੇ ਦਿੰਦੀ ਹੈ ਪ੍ਰੋਵੀਜ਼ਨ ਬਾਇਓਮੈਟ੍ਰਿਕ ਕਰਾ ਕੇ। ਉਸ ਤੋਂ ਬਾਅਦ ਤੁਸੀਂ ਡੀ ਜ਼ੀਰੋ ਛੇ ਤੇ ਆਪਣੀ ਫੈਮਿਲੀ ਨੂੰ ਬੁਲਾ ਸਕਦੇ ਹੋ। ਪਰ ਇੱਕ ਗੱਲ ਮੈਂ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਲਾਲਚ ਨਾ ਕਰਿਓ। ਜਿਹੜਾ ਲਾਲਚ ਕਰੋਗੇ ਤੁਸੀਂ ਖਰਾਬ ਹੋਵੋਗੇ। ਹਾਂ, ਪੁਰਤਗਾਲ ਦੇ ਵਿੱਚ ਇੱਕ ਹੋਰ ਆਪਸ਼ਨ ਹੈ ਕਿ ਜੇ ਤੁਸੀਂ ਉੱਥੋਂ ਦੇ T R C ਲੈ ਲਈ ਲੀਗਲੀ, ਉੱਥੇ ਫਰਮਾਂ ਹੈਗੀਆਂ ਨੇ, ਤੁਹਾਨੂੰ ਉੱਥੋਂ ਵਰਕ ਸਪਲਾਈ ਹੋ ਜਾਊਗਾ। ਤੁਸੀਂ ਵਰਕ ਦੇ ਵਿੱਚ ਕੰਮ ਕਰਕੇ, ਵਰਕਰ ਉੱਥੇ ਐਜ਼ ਏ ਵਰਕਰ ਆਪਣਾ ਰਜਿਸਟਰਡ ਕਰਾ ਕੇ ਉੱਥੇ ਆਪਣਾ ਟੈਕਸ ਭਰੀ ਚੱਲੋ, ਲੀਗਲੀ ਤਰੀਕੇ ਨਾਲ ਵਰਕ ਪਰਮਿਟ ਲੈ ਕੇ ਤੁਸੀਂ ਜਿੱਥੇ ਤੁਹਾਨੂੰ ਬੈਲਜੀਅਮ, ਫਰਾਂਸ ਜਾਂ ਨੀਦਰਲੈਂਡ ਕਿਤੇ ਵੀ ਕੰਮ ਮਿਲਦਾ, ਉੱਥੇ ਆਪਣਾ ਕੰਮ ਕਰੋ। ਟੈਕਸ ਤੁਹਾਡਾ ਲੀਗਲੀ ਤਰੀਕੇ ਨਾਲ। ਪੁਰਤਗਾਲ ਪੁਰਤਗਾਲ ਦੇ ਵਿੱਚ ਰਿਕਾਰਡ ਤਾਂ ਹੈ ਨਾ, ਆਈਮਾ ਦੇ ਵਿੱਚ ਰਿਕਾਰਡ ਤਾਂ ਹੈ, ਤੁਸੀਂ ਉਸ ਕੰਟਰੀ ਦੇ ਵਿੱਚ ਟੀਆਰਸੀ ਲਈ ਹੈ ਤੇ ਬਾਹਰ ਕੰਮ ਕਰ ਰਹੇ ਹੋ। ਜਦੋਂ ਉਹਨਾਂ ਕੋਲ ਰਿਕਾਰਡ ਨਹੀਂ, ਤੁਸੀਂ ਬਾਹਰ ਕੰਮ ਕਰ ਰਹੇ ਹੋ, ਤੁਹਾਨੂੰ ਖਮਿਆਜਾ ਭੁਗਤਣਾ ਪੈ ਸਕਦਾ। ਬਚੋ ਤੇ ਬਚਾਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸੇ ਦਾ ਨੁਕਸਾਨ ਨਾ ਹੋਵੇ, ਕੋਈ ਉੱਥੇ ਕੰਟਰੀ ਆਊਟ ਨਾ ਹੋਵੇ, ਕਿਉਂਕਿ ਹਰ ਇੱਕ ਕੈਂਡੀਡੇਟ ਪੈਸੇ ਲਾ ਕੇ ਉੱਥੇ ਗਿਆ, ਚਾਹੇ ਕਿਸੇ ਵੀ ਤਰੀਕੇ ਨਾਲ ਗਿਆ, ਚਾਹੇ ਉਹ ਇਲੀਗਲ ਗਿਆ, ਚਾਹੇ ਉੱਥੇ ਟੂਰਿਸਟ ਤੇ ਗਿਆ, ਚਾਹੇ ਸਟੂਡੈਂਟ ਤੇ ਗਿਆ, ਚਾਹੇ ਵਰਕ ਪਰਮਿਟ ਤੇ ਗਿਆ, ਚਾਹੇ ਸੀਜ਼ਨਲ ਤੇ ਗਿਆ, ਚਾਹੇ ਡੀ ਵਨ ਤੇ ਗਿਆ। ਕੋਈ ਵੀ ਗਲਤ ਤਰੀਕੇ ਨਾਲ ਉੱਥੇ ਰਵੇ ਨਾ, ਸਹੀ ਤਰੀਕੇ ਨਾਲ ਰਹੋ, ਕੰਮ ਕਰੋ, ਤੁਹਾਨੂੰ ਉਹ ਕੰਟਰੀ ਬਹੁਤ ਵਧੀਆ ਹੋਊਗੀ ਤੁਹਾਡੇ ਲਈ, ਕਿਉਂਕਿ ਇੰਨੀ ਛੇਤੀ ਨੈਸ਼ਨੈਲਿਟੀ ਮੈਨੂੰ ਨਹੀਂ ਲੱਗਦਾ ਸ਼ੈਨਗਨ ਦੇ ਵਿੱਚ ਹੋਰ ਕੋਈ ਕੰਟਰੀ ਛੇਤੀ ਦਿੰਦੀ ਆ ਤੇ ਰੈੱਡ ਪਾਸਪੋਰਟ ਦਿੰਦੀ ਆ। ਸੋ ਆਪਣਾ ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨ ਨੂੰ ਮੰਨੋ, ਕਿਉਂਕਿ ਪੁਰਤਗਾਲ ਬਹੁਤ ਸਟ੍ਰਿਕਟ ਹੁੰਦਾ ਜਾ ਰਿਹਾ। ਕੱਲ ਨੂੰ ਇਹ ਚੀਜ਼ ਦਾ ਖਮਿਆਜਾ ਤੁਹਾਨੂੰ ਭੁਗਤਣਾ ਨਾ ਪਵੇ ਤੇ ਕਿਸੇ ਤੇ ਭਰੋਸਾ ਕਰਨਾ ਬੰਦ ਕਰੋ। ਜਦ ਤੱਕ ਜੇ ਤੁਸੀਂ ਕਿਸੇ ਚੀਜ਼ ਨੂੰ ਫੋਲੋ ਕਰਨਾ, ਗਵਰਨਮੈਂਟ ਦੀ ਆਫੀਸ਼ੀਅਲੀ ਵੈਬਸਾਈਟ ਨੂੰ ਫੋਲੋ ਕਰੋ, ਕਿਸੇ ਸੋਸ਼ਲ ਮੀਡੀਆ ਜਾਂ ਕਿਸੇ ਯੂਟਿਊਬਰ ਦੇ ਗੱਲ ਦੇ ਵਿੱਚ ਆ ਕੇ ਆਪਣਾ ਨੁਕਸਾਨ ਨਾ ਕਰ ਲਓ। ਧੰਨਵਾਦ।